ਬਠਿੰਡਾ ਦੇ ਗੋਰਮਿੰਟ ਆਦਰਸ਼ ਸਕੂਲ ਵਿਖੇ ਕਰਵਾਏ ਗਏ ਐਨੂਅਲ ਪ੍ਰੋਗਰਾਮ ਵਿੱਚ ਪਹੁੰਚੇ ਬਠਿੰਡਾ ਸ਼ਹਿਰੀ ਦੇ ਵਿਧਾਇਕ ਜਗਰੂਪ ਸਿੰਘ ਗਿੱਲ ਅਤੇ ਉਹਨਾਂ ਵੱਲੋਂ ਸ਼ਮਾ ਰੋਸ਼ਨ ਕਰਕੇ ਕੀਤੀ ਗਈ ਇਸ ਪ੍ਰੋਗਰਾਮ ਦੀ ਸ਼ੁਰੂਆਤ। ਸ਼ਨੀਵਾਰ ਨੂੰ ਸ਼ਾਮ ਨੂੰ 5:30 ਵਜੇ ਦੇ ਲਗਭਗ ਬਠਿੰਡਾ ਸ਼ਹਿਰੀ ਦੇ ਵਿਧਾਇਕ ਜਗਰੂਪ ਸਿੰਘ ਗਿੱਲ ਜਦ ਇੱਥੇ ਪਹੁੰਚੇ ਤਾਂ ਸਕੂਲ ਦੇ ਸਟਾਫ ਵੱਲੋਂ ਇਹਨਾਂ ਨੂੰ ਬੁੱਕੇ ਦੇ ਕੇ ਜਿੱਥੇ ਸਨਮਾਨਿਤ ਕੀਤਾ ਗਿਆ, ਉੱਥੇ ਇਸ ਮੌਕੇ ਵਿਧਾਇਕ ਜਗਰੂਪ ਸਿੰਘ ਗਿੱਲ ਨੇ ਬੋਲਦਿਆਂ ਕਿਹਾ ਕਿ ਇਸ ਏਰੀਏ ਨੂੰ ਕਦੇ ਬੈਕਵਰਡ ਏਰੀਆ ਮੰਨਿਆ ਜਾਂਦਾ ਸੀ ਤੇ ਹੁਣ ਜੋ ਇਸ ਏਰੀਏ ਦੇ ਵਿੱਚ ਇਹ ਆਦਰਸ਼ ਸਕੂਲ ਬਣਾਇਆ ਗਿਆ ਹੈ, ਉਸ ਦੇ ਬੱਚਿਆਂ ਵੱਲੋਂ ਇਸ ਹਰ ਖੇਤਰ ਦੇ ਵਿੱਚ ਬਹੁਤ ਵੱਡੀਆਂ ਮੱਲਾਂ ਮਾਰੀਆਂ ਹਨ ਅਤੇ ਉਹਨਾਂ ਵੱਲੋਂ ਇਸ ਸਕੂਲ ਦੇ ਅੰਦਰ ਇੱਕ ਲਾਇਬ੍ਰੇਰੀ ਜੋ ਬਣਾਈ ਜਾ ਰਹੀ ਹੈ, ਉਸ ਦੀ ਲਾਗਤ ਘੱਟੋ ਘੱਟ 38,37,000 ਰੁਪਈਆ ਹੋਵੇਗੀ ਤੇ ਇਸ ਏਰੀਏ ਨੂੰ ਇਸ ਦਾ ਕਾਫੀ ਲਾਭ ਮਿਲੇਗਾ। ਦੇਖ ਰਹੇ ਹੋ ਤਸਵੀਰਾਂ, ਬਠਿੰਡਾ ਸ਼ਹਿਰ ਦੇ ਵਿਧਾਇਕ ਜਗਰੂਪ ਸਿੰਘ ਗਿੱਲ ਇਸ ਸਮਾਗਮ ਦੇ ਵਿੱਚ ਪਹੁੰਚੇ ਹੈ, ਜੋ ਇੱਥੇ ਆਪਾਂ ਬੱਚਿਆਂ ਵੱਲੋਂ ਤੇ ਇੱਥੋਂ ਦੇ ਆਪਣਾ ਸਟਾਫ ਵੱਲੋਂ ਇਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ ਅਤੇ ਉਹਨਾਂ ਵੱਲੋਂ ਸ਼ਮਾ ਰੋਸ਼ਨ ਕਰਕੇ ਇਸ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਗਈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਗੋਰਮਿੰਟ ਆਦਰਸ਼ ਸਕੂਲ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਬਠਿੰਡਾ ਸ਼ਹਿਰ ਦੇ ਵਿਧਾਇਕ ਜਗਰੂਪ ਸਿੰਘ ਗਿੱਲ ਇੱਥੇ ਆਏ ਤੇ ਉਹਨਾਂ ਵੱਲੋਂ ਇੱਥੇ ਹੋ ਰਹੇ ਐਨੂਅਲ ਜੋ ਆਪਣਾ ਪ੍ਰੋਗਰਾਮ ਸੀ, ਉਸ ਦੀ ਸ਼ੁਰੂਆਤ ਇਹਨਾਂ ਵੱਲੋਂ ਸ਼ਮਾ ਰੋਸ਼ਨ ਕਰਕੇ ਕੀਤੀ ਗਈ, ਜਿਸ ਦੇ ਵਿੱਚ ਪਹਿਲਾਂ ਭਜਨ ਕੀਰਤਨ ਕੀਤਾ ਗਿਆ ਤੇ ਉਸ ਤੋਂ ਬਾਅਦ ਹੋਰ ਇੱਥੇ ਬਹੁਤ ਸਾਰੇ ਬੱਚਿਆਂ ਵੱਲੋਂ ਇੱਥੇ ਰੰਗਾ ਰੰਗ ਪ੍ਰੋਗਰਾਮ ਕੀਤੇ ਗਏ।
ਤੇ ਕਈ ਸਿਰ ਤੇ ਲੱਭਦੇ ਛਾਵਾਂ, ਮੈਨੂੰ ਦਾਤਾ ਸਭ ਕੁਝ ਦਿੱਤਾ ਤੇ ਮੈਂ ਕਿਉਂ ਨਾ ਸ਼ੁਕਰ ਮਨਾਵਾਂ।
We are the dreamers, we make it happen, 'cause we believe it. We're going up. We are the dreamers, we make it happen, 'cause we
तेरी दया मिलती निरंतर, करते रहे अपने मन की गागर, मन की गागर, मन की गागर।
ਸੋ ਪਲੀਜ਼ ਤੁਸੀਂ ਸਾਰੇ ਬੈਠ ਕੇ ਆਨੰਦ ਮਾਣੋ।
ਸਾਇੰਸ
ਤੁਹਾਨੂੰ ਵਾਕਈ ਜੋ ਤੁਸੀਂ ਹੁਣ ਪੇਸ਼ਕਾਰੀਆਂ ਵੇਖੋਗੇ, ਆਨੰਦ ਆਊਗਾ।
ਔਰ ਐਥਲੈਟਿਕਸ ਦੇ ਵਿੱਚ ਬੜੀਆਂ ਵੱਡੀਆਂ ਮੱਲਾਂ ਮਾਰੀਆਂ ਔਰ ਪੰਜਾਬ ਦੇ ਵਿੱਚ ਗੋਲਡ ਮੈਡਲ ਲੈ ਕੇ ਆਏ ਆ। ਇਹ ਦੱਸਦਾ ਹੈ ਕਿ ਇਸ ਸਕੂਲ ਦੇ ਜਿਹੜੇ ਅਧਿਆਪਕ ਹੈ ਜਾਂ ਇੱਥੇ ਦੇ ਜਿਹੜੇ ਫਿਜ਼ੀਕਲ ਐਜੂਕੇਸ਼ਨ ਦੇ ਅਧਿਆਪਕ ਹੈ, ਉਹ ਬਹੁਤ ਵਧੀਆ ਮਿਹਨਤ ਕਰਾ ਰਹੇ ਹੈ। ਇਹ ਉਹ ਇਲਾਕੇ ਦੇ ਵਿੱਚ ਸਥਾਪਿਤ ਹੈ ਸਕੂਲ, ਜਿਹਨੂੰ ਕਿਸੇ ਸਮੇਂ ਬੈਕਵਰਡ ਇਲਾਕਾ ਕਿਹਾ ਜਾਂਦਾ ਸੀ, ਲਾਈਨੋਂ ਪਾਰ ਦਾ ਇਲਾਕਾ। ਪਰ ਮੈਂ ਸਮਝਦਾ ਹੁਣ ਇਹ ਸਕੂਲ ਦਾ ਸਦਕਾ ਜਿੱਥੇ ਸ਼ਹਿਰ ਦੇ ਵਿੱਚੋਂ ਵੀ ਇੱਥੇ ਬੱਚੇ ਪੜ੍ਹਨ ਆ ਰਹੇ ਨੇ, ਪਿੰਡਾਂ ਦੇ ਵਿੱਚੋਂ ਵੀ ਬੱਚੇ ਪੜ੍ਹਨ ਆ ਰਹੇ ਨੇ, ਉਹ ਇਹੀ ਕਾਰਨ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਜਿਹੜੀ ਸਰਕਾਰ ਹੈ, ਉਹਨਾਂ ਦਾ ਟੀਚਾ ਹੈ ਕਿ ਅਸੀਂ ਵਿੱਦਿਆ ਦੇ ਖੇਤਰ ਤੇ ਹੈਲਥ ਦੇ ਖੇਤਰ 'ਚ ਵਧੀਆ ਕੰਮ ਕਰਨੇ ਨੇ। ਆਉਣ ਵਾਲੇ ਜਿੱਥੇ ਅੱਗੇ ਸਕੂਲਾਂ ਦੇ ਵਿੱਚ ਅਧਿਆਪਕ ਸਾਰਾ ਸਫਾਈ ਦਾ ਪ੍ਰਬੰਧ ਤੇ ਮੈਨੇਜਮੈਂਟ ਦਾ ਕੰਮ ਆਪ ਕਰਦੇ ਸੀ, ਪੜ੍ਹਾਈ 'ਚ ਲਾਸ ਹੁੰਦਾ ਸੀ। ਹੁਣ ਇੱਥੇ ਮੈਨੇਜਰ ਤੇ ਇਹਨਾਂ ਨੂੰ ਕਲਾਸ 4 EMPLOYEES ਦਿੱਤੇ ਹੋਏ ਨੇ, ਜਿਹਦੇ ਨਾਲ ਅਧਿਆਪਕ ਅੱਗੇ ਨਾਲੋਂ ਵਧੇਰੇ ਧਿਆਨ ਦੇ ਕੇ ਬੱਚਿਆਂ ਨੂੰ ਪੜ੍ਹਾ ਰਹੇ ਹੈ। ਇੱਥੇ ਇੱਕ ਦੋ ਮਸਲੇ ਇਹਨਾਂ ਨੇ ਹੋਰ ਦੱਸੇ ਸੀ। ਯੂਡਾਈਸ ਦਾ ਮਸਲਾ ਹੈ, ਪ੍ਰਾਇਮਰੀ ਸਕੂਲ ਦਾ ਜਿਹੜਾ ਵਿੰਗ ਹੈ, ਉੱਥੇ ਮੈਨੇਜਰ ਤੇ ਜਿਹੜੇ ਕਲਾਸ 4 ਆਉਣੇ ਸੀ EMPLOYEE, ਉਹ ਯੂਡਾਈਸ ਇਕੱਠਾ ਹੋਣ ਨਹੀਂ ਆ ਸਕੇ। ਮੈਂ ਉਹ ਵੀ ਐਜੂਕੇਸ਼ਨ ਸੈਕਟਰੀ ਸਾਹਿਬ ਨਾਲ, ਐਜੂਕੇਸ਼ਨ ਮਿਨਿਸਟਰ ਸਾਹਿਬ ਨਾਲ ਗੱਲ ਕੀਤੀ ਹੈ, ਜਲਦੀ ਇਹਨਾਂ ਨੂੰ ਵੀ ਲਵਾ ਦਿੱਤੇ ਜਾਣਗੇ। ਇਸ ਦੇ ਨਾਲ ਨਾਲ ਮੈਂ ਇੱਥੇ ਇੰਨੇ ਵੱਡੇ ਅਧਿਆਪਕ ਦੇ ਸਾਡੇ ਲਾਈਨੋਂ ਪਾਰ 80,000 ਦੇ ਬਸ਼ਿੰਦਿਆਂ ਦੀ ਆਬਾਦੀ ਹੈ। ਇੱਥੇ ਰਿਟਾਇਰਡ EMPLOYEES ਨੇ, ਅਧਿਆਪਕ ਨੇ, ਬੱਚੇ ਨੇ। ਇਸ ਏਰੀਏ 'ਚ ਲਾਇਬ੍ਰੇਰੀ ਕੋਈ ਨਹੀਂ ਸੀ। ਪਿਛਲੇ ਦਿਨੀਂ ਮੈਂ ਇੱਥੇ ਇੱਕ ਲਾਇਬ੍ਰੇਰੀ ਦਾ ਵੀ ਨੀਂਹ ਪੱਥਰ ਰੱਖਿਆ ਹੈ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਸੋਚ ਹੈ ਕਿ ਕਿਤਾਬਾਂ ਮਨੁੱਖ ਦਾ ਸੱਚਾ ਸਾਥੀ ਨੇ। ਜਿੰਨਾ ਬੱਚਾ ਕਿਤਾਬਾਂ ਦੇ ਨਾਲ ਆਪਦਾ ਮੋਹ ਰੱਖੂਗਾ, ਓਨਾ ਹੀ ਉਹ ਅੱਗੇ ਜ਼ਿੰਦਗੀ ਦੇ ਵਿੱਚ ਵਧੂਗਾ, ਉਹਨੂੰ ਵੱਧ ਗਿਆਨ ਪ੍ਰਾਪਤ ਹੋਊਗਾ। ਇਸ ਇਲਾਕੇ ਦੇ ਲੋਕ ਵੀ ਆ ਕੇ ਉਸ ਲਾਇਬ੍ਰੇਰੀ ਫਾਇਦਾ ਉਠਾਉਣਗੇ। 38,37,000 ਦੀ ਲਾਗਤ ਦੇ ਨਾਲ ਲਾਇਬ੍ਰੇਰੀ ਬੜੀ ਜਲਦੀ ਬਣਨ ਜਾ ਰਹੀ ਹੈ। ਮੈਂ ਬਹੁਤ ਵਧਾਈ ਦਿੰਦਾ ਇੱਥੋਂ ਦੇ ਅਧਿਆਪਕਾਂ ਨੂੰ, ਮੈਡਮ ਪ੍ਰਿੰਸੀਪਲ ਜਿਹੜੇ ਜਗਜੀਤ ਕੌਰ ਜੀ।
ਪੇਸ਼ ਹੈ ਪੰਜਾਬ ਦਾ ਮਸ਼ਹੂਰ ਲੋਕ ਨਾਚ ਸੰਮੀ, ਸੰਮੀ, ਸੰਮੀ।
ਇਸੇ ਤਰ੍ਹਾਂ ਇਸ ਇਲਾਕੇ ਦੇ ਬੱਚੇ ਸਾਰੇ ਪੰਜਾਬ ਦੇ ਵਿੱਚ ਆਪਦਾ ਨਾਮ
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕਿਹੜਾ ਸਕੂਲ ਹੈ, ਕੀ ਅੱਜ ਫੰਕਸ਼ਨ?
ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਸੁਖਦੀਪ ਸਿੰਘ ਮਾਨ, ਹੈੱਡ ਗਵਰਨਮੈਂਟ ਆਦਰਸ਼ ਸਕੂਲ ਬਠਿੰਡਾ।
ਕੀ ਪ੍ਰੋਗਰਾਮ ਹੋਇਆ ਜੀ?
ਇਹ ਇਸ ਵਾਰ ਦੂਜਾ ਐਨੂਅਲ ਫੰਕਸ਼ਨ ਹੋ ਰਿਹਾ, ਜੋ ਕਿ ਬੱਚਿਆਂ ਦੇ ਦਾਖਲੇ ਦੀ ਮੁਹਿੰਮ ਨੂੰ ਲੈ ਕੇ ਸਰਕਾਰੀ ਸਕੂਲਾਂ ਵੱਲੋਂ ਹਰ ਵਾਰੀ ਕਰਵਾਇਆ ਜਾਂਦਾ ਹੈ ਵੀ ਬੱਚੇ ਪ੍ਰਾਈਵੇਟ ਸਕੂਲਾਂ ਹੱਥੋਂ ਜਿਹੜੀ ਲੁੱਟ ਖਸੁੱਟ ਕਰਾਉਂਦੇ ਆ, ਉਹ ਨਾ ਹੋਵੇ, ਸਗੋਂ ਸਰਕਾਰੀ ਸਕੂਲਾਂ ਵੱਲ ਆਉਣ, ਜਿੱਥੇ ਉਹਨਾਂ ਨੂੰ ਅਸੀਂ ਉਸ ਤੋਂ ਵੀ ਉੱਚੇ ਪੱਧਰ ਦੀ ਸਿੱਖਿਆ, ਬਾਕੀ ਐਕਟੀਵਿਟੀਜ਼ ਦਿੰਦੇ ਹਾਂ। ਇਹਦੇ ਲਈ ਇਹ ਪ੍ਰੋਗਰਾਮ ਇਸ ਵਾਰ ਦੂਜਾ ਹੈ, ਜਿਸ ਦਾ ਨਾਮ ਹੈ ਆਦਰਸ਼ ਪ੍ਰੋਗਰਾਮ।
ਚੀਫ ਗੈਸਟ ਕੌਣ ਕੌਣ ਹੈ? ਚੀਫ ਗੈਸਟ ਕੌਣ ਕੌਣ ਹੈ?
ਚੀਫ ਗੈਸਟ ਇਸ ਵਾਰ ਸਰਦਾਰ ਹਰਪਾਲ ਸਿੰਘ ਚੀਮਾ ਜੀ ਤੇ ਮੀਤ ਹੇਅਰ ਜੀ ਆਉਣਾ ਸੀ, ਪਰ ਖੰਨਾ ਰੈਲੀ ਹੋਣ ਕਰਕੇ ਉਹਨਾਂ ਨੂੰ ਕੁਛ ਦੇਰ ਹੋ ਗਈ। ਉਹਨਾਂ ਨੇ ਆਪਦੇ ਬਿਹਾਫ ਤੇ ਇੰਪਰੂਵਮੈਂਟ ਚੇਅਰਮੈਨ ਸਰਦਾਰ ਪ੍ਰੀਤਮ ਸਿੰਘ ਪੀਤੂ ਜੀ ਭੇਜੇ ਸੀਗੇ, ਆਏ ਹੋਏ ਹੈਗੇ। ਇਸ ਤੋਂ ਇਲਾਵਾ ਜਿਹੜਾ ਪ੍ਰੋਗਰਾਮ ਦੀ ਮੇਜ਼ਬਾਨੀ ਹੈ, ਹੋਸਟ ਹੈ, ਉਹ ਸਰਦਾਰ ਜਗਰੂਪ ਸਿੰਘ ਗਿੱਲ ਜੀ ਹਲਕਾ ਬਠਿੰਡਾ ਸ਼ਹਿਰੀ ਤੋਂ ਉਹਨਾਂ ਨੇ ਕੀਤੀ ਹੈ। ਉਹ ਸਮੇਂ-ਸਮੇਂ ਤੇ ਗਿੱਲ ਸਾਹਿਬ ਹੈ ਜਿਹੜੀ ਸਾਡੀ ਇੱਥੇ ਸਹਾਇਤਾ ਕਰਦੇ ਰਹਿੰਦੇ ਆ, ਸਮੇਂ-ਸਮੇਂ ਤੇ ਸਾਨੂੰ ਆਪਣੀਆਂ ਸੇਵਾਵਾਂ ਦਿੰਦੇ ਰਹਿੰਦੇ ਆ।